ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀਆਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ, 19 ਤਰੀਕ ਨੂੰ ਰੱਖੜ ਪੁੰਨਿਆ ਦੇ ਜੋੜ ਮੇਲੇ ਤੇ ਬਾਬਾ ਬਕਾਲਾ ਸਾਹਿਬ ਦੀ ਧਰਤ ਵਿਖੇ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਤੇ ਭਾਈ ਅਮ੍ਰਿਤਪਾਲ ਸਿੰਘ ਜੀਆਂ ਦੀ ਰਿਹਾਈ ਦੇ ਵਾਸਤੇ ਪੰਥਕ ਇਕੱਤਰਤਾ ਹੈ। ਆਪ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ, ਜਿੱਥੇ ਦਾਸ ਦਾ ਜਥਾ ਜਿਹੜਾ ਉਹ ਵੀ ਹਾਜ਼ਰੀ ਭਰ ਰਿਹਾ। ਸਮਾਂ ਜੀ 11 ਵਜੇ ਤੋਂ ਲੈ ਕੇ 3 ਵਜੇ ਤੱਕ ਦਾ। ਸਾਰਿਆਂ ਨੇ ਆਪੋ ਆਪਣਾ ਫਰਜ਼ ਸਮਝ ਕੇ ਜ਼ਰੂਰ ਹਾਜ਼ਰੀ ਭਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਬਕਾਲਾ ਸਾਹਿਬ ਵਿਖੇ 19 ਤਰੀਕ ਨੂੰ ਪੰਥਕ ਇਕੱਤਰਤਾ ਰੱਖੀ ਗਈ ਹੈ, ਜਿਹਦੇ ਵਿੱਚ ਕਿ ਪੰਥ ਤੇ ਹੋ ਰਹੇ ਕਾਫੀ ਸਮੇਂ ਤੋਂ ਤਸ਼ੱਦਦ ਤੇ ਬੰਦੀ ਸਿੰਘਾਂ ਦੀ ਰਿਹਾਈ, ਜੋ ਕਿ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ, ਪੰਜਾਬ 'ਚ ਬੇਅਦਬੀਆਂ ਦੇ ਮੁੱਦੇ, ਪਾਣੀ ਦੇ ਮੁੱਦਿਆਂ ਤੇ ਜਿਹੜੀ ਅਗਲੀ ਇਕੱਠ ਵਿੱਚ ਅਗਲੀ ਰਣਨੀਤੀ ਘੜੀ ਜਾਊਗੀ। ਤੇ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਇਸ ਵੱਧ ਚੜ੍ਹ ਕੇ ਸੰਗਤ ਜਿਹੜੀ 19 ਤਰੀਕ ਨੂੰ ਉੱਥੇ ਪਹੁੰਚੇ ਤੇ ਪਹੁੰਚ ਕੇ ਆਪਣਾ ਜਿਹੜਾ ਕੌਮੀ ਫਰਜ਼ ਆ ਉਹ ਨਿਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਜੀ ਦੇ ਮਾਤਾ ਮਾਤਾ ਬਲਵਿੰਦਰ ਕੌਰ ਜੀ ਨੇ ਅਤੇ ਬੀਬੀ ਦਲੇਰ ਕੌਰ ਨੇ ਇੱਕ ਵੱਡੀ ਅਪੀਲ ਸਿੱਖ ਸੰਗਤ ਨੂੰ ਕੀਤੀ ਹੈ, ਕਿਉਂਕਿ 19 ਅਗਸਤ ਨੂੰ ਇੱਕ ਵੱਡਾ ਇਕੱਠ ਰੱਖੜ ਪੁੰਨਿਆ ਦੇ ਮੌਕੇ ਤੇ ਸ੍ਰੀ ਬਕਾਲਾ ਸਾਹਿਬ ਵਿਖੇ ਹੋਣ ਜਾ ਰਿਹਾ ਹੈ। ਤੇ ਉੱਥੇ ਹੀ ਭਾਈ ਅਮ੍ਰਿਤਪਾਲ ਸਿੰਘ ਦੀ ਇੱਕ ਪੁਰਾਣੀ ਵੀਡੀਓ ਵੀ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਪਹਿਲਾਂ ਹੀ ਭਾਈ ਅਮ੍ਰਿਤਪਾਲ ਸਿੰਘ ਨੇ ਕੁਝ ਅਜਿਹੀ ਗੱਲ ਕਹਿ ਦਿੱਤੀ ਸੀ ਕਿ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੈ। ਸੋ ਉਹ ਵੀਡੀਓ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ ਤੇ ਵੀਡੀਓ ਪੂਰੀ ਦੇਖਣ ਤੋਂ ਬਾਅਦ ਜਰੂਰ ਦੱਸਿਓ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੀ ਇਸ ਗੱਲ ਦੇ ਬਾਰੇ ਕੀ ਸੋਚ ਕੇ ਤੁਸੀਂ ਕਹਿਣਾ ਚਾਹੁੰਦੇ ਹੋ, ਜਰੂਰ ਕਮੈਂਟ ਕਰਨਾ। ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਜੋ ਵੱਡਾ ਇਕੱਠ ਰੱਖੜ ਪੁੰਨਿਆ ਦੇ ਮੌਕੇ ਤੇ ਹੋਣ ਜਾ ਰਿਹਾ ਉਸ ਦਾ ਦਬਾਅ ਸਰਕਾਰ ਤੇ ਪਵੇਗਾ ਅਤੇ ਕੀ ਰਿਹਾਈ ਭਾਈ ਅਮ੍ਰਿਤਪਾਲ ਸਿੰਘ ਦੀ ਅਤੇ ਬਾਕੀ ਸਿੰਘਾਂ ਦੀ ਹੋਣੀ ਚਾਹੀਦੀ ਹੈ ਜਾਂ ਨਹੀਂ? ਯੈਸ ਜਾਂ ਨੋ ਦੇ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਹੁਣ ਦੇਖੋ ਭਾਈ ਅਮ੍ਰਿਤਪਾਲ ਸਿੰਘ ਦੀ ਉਹ ਪੁਰਾਣੀ ਵਾਇਰਲ ਹੋ ਰਹੀ ਵੀਡੀਓ।
ਮਾਂ ਪਿਓ, ਕਈ ਬੰਦੇ ਫੌਜ 'ਚ ਹੋਣਗੇ, ਕਈਆਂ ਨੂੰ ਇਹ ਜਿਹੜੀ ਆ ਇੰਪਥੀ ਹੋਊਗੀ। ਦੇਖੋ ਫੌਜ ਜਿਹੜੀ ਆ ਉਹਦਾ ਕੀ ਕਸੂਰ ਹੈ ਜੀ, ਉਹ ਤੇ ਇਮਾਨਦਾਰੀ ਨਾਲ ਕੰਮ ਕਰਦੇ ਆ। ਇਮਾਨਦਾਰੀ ਨਾਲ ਕੰਮ ਕਰਨਾ ਜਾਂ ਕਿਸੇ ਦਾ ਹੁਕਮ ਮੰਨਣਾ, ਤੁਸੀਂ ਇਹ ਕਹਿ ਸਕਦੇ ਜੋ ਵੀ ਜੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਆ ਫਿਰ ਤੇ ਜਦੋਂ ਜਨਰਲ ਡਾਇਰ ਨੇ ਹੁਕਮ ਕੀਤਾ ਆਰਮੀ ਨੂੰ ਵੀ ਗੋਲੀਆਂ ਚਲਾ ਦਿਓ, ਗੋਲੀ ਚਲਾਉਣ ਵਾਲਾ ਵੀ ਇਨੋਸੈਂਟ ਹੋ ਗਏ। ਜਿਹੜੀ ਉਹ ਗੋਰਖਾ ਰੈਜੀਮੈਂਟ ਸੀ ਉੱਥੇ ਉਹ ਵੀ ਇਨੋਸੈਂਟ ਬਣ ਜਾਣਗੇ ਕਿਉਂਕਿ ਉਹ ਤੇ ਆਪਣਾ ਕੰਮ ਕਰ ਰਹੇ ਆ। ਸੋ ਜੇ ਇੱਕ ਫੌਜ ਜਾਂ ਕੋਈ ਧਿਰ ਜਿਹੜੀ ਇੱਕ ਜ਼ਾਲਮ ਦਾ ਹੁਕਮ ਮੰਨ ਕੇ ਉਹਦੀ ਪੂਰਤੀ ਕਰ ਰਹੀ ਹੈ ਤੇ ਉਹ ਉਹਦਾ ਪਾਰਟ ਬਣ ਜਾਂਦੀ ਹੈ। ਸਾਨੂੰ ਇਹ ਵੀ ਗੱਲ ਅੰਡਰਸਟੈਂਡ ਕਰਨੀ ਚਾਹੀਦੀ ਹੈ ਵੀ ਇਸ ਤੰਤਰ ਦੇ ਵਿੱਚ ਹਰ ਬੰਦੇ ਦੀ ਮਜਬੂਰੀ ਹੋ ਸਕਦੀ ਹੈ, ਜਿਹਨੇ ਨੌਕਰੀ ਕਰਨੀ ਹੈ ਉਹਦੀ ਫਾਈਨੈਂਸ਼ੀਅਲ ਲੋੜ ਹੋ ਸਕਦੀ ਹੈ, ਪਰ ਘੱਟੋ ਘੱਟ ਤੁਸੀਂ ਆਪਣੇ ਅੰਦਰ ਇਹ ਅਹਿਸਾਸ ਜਗਾ ਕੇ ਜ਼ਰੂਰ ਵੇਖੋ ਵੀ ਜਿਹੜਾ ਤਿਰੰਗਾ ਹੈ ਕੀ ਇਹ ਸਾਡਾ ਝੰਡਾ ਹੈ?
ਜੇ ਸਾਡਾ ਹੈ ਤੇ ਕਿਵੇਂ ਆ? ਜੇ ਸਾਡਾ ਝੰਡਾ ਸੀ ਤੇ ਫਿਰ ਸਾਡੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਕੇ ਤੇ ਉੱਤੇ ਨੂੰ ਚੜ੍ਹਾਉਣ ਦੀ ਲੋੜ ਪੈ ਗਈ? ਦਰਬਾਰ ਸਾਹਿਬ ਤੇ ਪਹਿਲਾਂ ਕਿਹਨਾਂ ਦਾ ਕਬਜ਼ਾ ਸੀ? ਸਿੱਖਾਂ ਦਾ ਹੀ, ਸਿੱਖਾਂ ਦੇ ਹੱਥ 'ਚ ਹੀ। ਉਹਦੇ ਤੇ ਕਬਜ਼ਾ ਕਰਕੇ ਫੌਜ ਦੇ ਥਰੂ ਜੁੱਤੀਆਂ ਪਾ ਕੇ ਦਾਖਲ ਹੋ ਕੇ ਵੱਡਾ ਕਤਲੇਆਮ ਕਰਕੇ ਉੱਥੇ ਝੰਡਾ ਚੜ੍ਹਾਉਣ ਦੀ ਲੋੜ ਪੈ ਗਈ? ਜੇ ਇਹੋ ਹੀ ਗੱਲ ਜਿਹੜੀ ਹੈ ਨਾ ਸਾਨੂੰ ਅੰਡਰਸਟੈਂਡ ਕਰਨੀ ਪੈਣੀ ਹੈ ਅੱਜ ਦੀ ਡੇਟ ਦੇ ਵਿੱਚ। ਨੈਸ਼ਨਲਿਜ਼ਮ ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਵੀ ਜਿਹੜੀ ਤੁਹਾਨੂੰ ਸਿਖਾ ਦਿੱਤੀ ਜਾਵੇ ਤੇ ਤੁਹਾਨੂੰ ਦੱਸੀਏ ਵੀ ਆਹ ਚੀਜ਼ ਹੈ, ਤੁਸੀਂ ਕਹੋ ਵੀ ਠੀਕ ਹੈ ਹੁਣ ਮੈਂ ਨੈਸ਼ਨਲਿਜ਼ਮ ਤੋਂ ਆਜ਼ਾਦ ਹੋ ਗਿਆ। ਇਹ ਡੇਲੀ ਦਾ ਪ੍ਰੋਸੈਸ ਹੈ। ਤੁਹਾਨੂੰ ਆਪਣੇ ਆਪ ਨੂੰ ਹਰ ਰੋਜ਼ ਚੇਤਾ ਕਰਾਉਣਾ ਪੈਣਾ ਹੈ, ਰਿਮਾਈਂਡ ਕਰਾਉਣਾ ਪੈਣਾ ਹੈ ਵੀ ਅਸੀਂ ਇਸ ਜ਼ਹਿਰ ਤੋਂ ਬਚੇ ਰਹਿਣਾ, ਅਸੀਂ ਇਸ ਚਿੱਕੜ ਤੋਂ ਬਚੇ ਰਹਿਣਾ ਹੈ, ਕਿਉਂਕਿ ਜਿਹੜਾ ਇਹ ਚਿੱਕੜ ਹੈ ਇਹ ਕਿਸੇ ਇੱਕ ਥਾਂ ਦੇ ਉੱਤੇ ਨਹੀਂ ਹੈਗਾ ਵੀ ਤੁਹਾਨੂੰ ਇੱਕ ਫਿਲਮ ਦੇ ਥਰੂ ਹੀ ਵਰਤਿਆ ਜਾ ਰਿਹਾ। ਹਰ ਐਸਪੈਕਟ ਜਿਹੜਾ ਤੁਸੀਂ ਜਦੋਂ ਤੁਸੀਂ ਇੱਕ ਗੁਲਾਮ ਮੁਲਕ 'ਚ ਰਹਿੰਦੇ ਜੋ, ਜਿੱਥੇ ਤੁਸੀਂ ਗੁਲਾਮ ਜੋ, ਕਲੋਨੀ ਦੇ ਵਿੱਚ ਰਹਿੰਦੇ ਜੋ, ਤੁਹਾਨੂੰ ਤਾਂ ਉਸ ਕਲੋਨੀ ਦਾ ਹਰ ਟੂਲ ਜਿਹੜਾ ਹੈ ਕਲੋਨੀ ਦਾ, ਉਹ ਤੁਹਾਨੂੰ ਤੁਹਾਡੇ ਅੰਦਰ ਨੈਸ਼ਨਲਿਜ਼ਮ ਦੀ ਭਾਵਨਾ, ਭਾਵ ਨੈਸ਼ਨਲਿਜ਼ਮ ਦਾ ਅਰਥ ਸਿੰਪਲ ਕੀ ਆ ਵੀ ਜਿਹੜੇ ਕੌਮ ਦੇ ਉੱਤੇ ਤੇ ਰਾਜ ਕਰ ਰਹੀ ਉਹਦੇ ਲਈ ਤੇ ਨੈਸ਼ਨਲਿਜ਼ਮ ਹੋ ਸਕਦਾ ਚੰਗਾ, ਕਿਉਂਕਿ ਉਹ ਰਾਜ ਕਰ ਰਹੇ ਨੇ, ਰਿਸੋਰਸਸ ਤੇ ਉਹ ਮਾਲਕ ਨੇ, ਸਾਰਾ ਕੁਝ ਉਹਨਾਂ ਦੇ ਹੱਥ 'ਚ ਹੈ। ਜਿਹੜੀ ਕੌਮ ਗੁਲਾਮ ਹੈ ਉਹਦੇ ਲਈ ਨੈਸ਼ਨਲਿਜ਼ਮ ਦਾ ਅਰਥ ਇਹ ਆ ਵੀ ਆਪਣੇ ਜ਼ਾਲਮ ਨੂੰ ਪਿਆਰ ਕਰੋ। ਸੋ ਤੁਹਾਨੂੰ ਆਪਣੇ ਜ਼ਾਲਮ ਨੂੰ ਪਿਆਰ ਕਰਨਾ ਰੋਜ਼ ਸਿਖਾਇਆ ਜਾਂਦਾ ਹੈ, ਡੰਡੇ ਨਾਲ ਵੀ ਸਿਖਾਇਆ ਜਾਂਦਾ ਹੈ ਤੁਹਾਨੂੰ, ਮਤਲਬ ਮੈਨੀਪੂਲੇਟ ਕਰਕੇ ਸਾਈਕੋਲੋਜੀਕਲੀ ਉਹਦੇ ਥਰੂ ਵੀ ਸਾਰਾ ਕੁਝ ਦੱਸਿਆ ਜਾਂਦਾ ਹੈ। ਸੋ ਆਪਾਂ ਅੱਜ ਦੀ ਤਰੀਕ ਦੇ ਵਿੱਚ ਇਹ ਗੱਲ ਜ਼ਰੂਰ ਸਮਝੀਏ ਵੀ ਜਿਹੜਾ ਤਿਰੰਗਾ ਹੈ ਉਹ ਸਾਡਾ ਝੰਡਾ ਨਹੀਂ, ਬਲਕਿ ਇਹ ਉਹ ਝੰਡਾ ਹੈ ਜਿਹਨੇ ਸਾਡੇ ਤੇ ਬੇਅੰਤ ਜ਼ੁਲਮ ਕੀਤੇ ਨੇ, ਜਿਹਨੇ ਲੱਖਾਂ ਨੌਜਵਾਨ ਸਾਡੇ ਕੋਲ ਖੋਹ ਕੇ ਮਾਰਤੇ, ਜਿਹਨੇ ਸਾਡੇ ਧਾਰਮਿਕ ਸਥਾਨਾਂ ਤੇ ਹਮਲੇ ਕੀਤੇ। ਤੇ ਇਹ ਝੰਡੇ ਨੂੰ ਨਿਰਦੋਸ਼ ਨਹੀਂ ਕਿਹਾ ਜਾ ਸਕਦਾ, ਇਹਨੂੰ ਇਕੱਲਾ ਕੱਪੜੇ ਦਾ ਟੁਕੜਾ ਨਹੀਂ ਕਿਹਾ ਜਾ। ਜੇ ਕੱਪੜੇ ਦਾ ਟੁਕੜਾ ਹੈ ਤੇ ਫਿਰ ਮਤਲਬ ਇਹਦੀ ਬੇਅਦਬੀ ਕਰਨ ਤੇ ਸਜ਼ਾ ਕਿਉਂ ਹੁੰਦੀ ਹੈ? ਜੇ ਕੱਪੜੇ ਦਾ ਟੁਕੜਾ ਹੈ ਤੇ ਚੀਨ ਜਦੋਂ ਆਣ ਕੇ ਆਪਣਾ ਝੰਡਾ ਝੁਲਾ ਦਿੰਦਾ ਭਾਰਤ ਇਲਾਕੇ 'ਚ, ਫਿਰ ਉਹ ਤੋਂ ਆਫੈਂਸ ਕਿਉਂ ਲੈਂਦੇ ਨੇ? ਸੋ ਆਪਾਂ ਇਹ 15 ਅਗਸਤ ਨੂੰ ਜਿੱਥੇ ਸਰਕਾਰ ਕੋਲੋਂ ਲੱਖਾਂ ਵਸੀਲੇ ਨੇ ਉਹਨਾਂ ਨੇ ਝੰਡੇ ਭੇਜਣੇ ਨੇ, ਆਪਾਂ ਇੱਕ ਛੋਟੀ ਜਿਹੀ ਕੋਸ਼ਿਸ਼ ਇਹ ਕਰੀਏ ਵੀ ਆਪਾਂ ਆਪਣੇ ਘਰਾਂ ਦੇ ਉੱਤੇ ਨਿਸ਼ਾਨ ਸਾਹਿਬ ਝੁਲਾਈਏ, ਆਪਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਨਿਸ਼ਾਨ ਸਾਹਿਬ ਜਿਹੜਾ ਉਹਨੂੰ ਦੁਬਾਰਾ ਚੜ੍ਹਾਈਏ ਉੱਪਰ, ਤਾਂ ਜੋ ਇਹ ਪ੍ਰਤੱਖ ਹੋ ਸਕੇ ਵੀ ਜਿਹੜਾ ਗੁਲਾਮ ਰਾਜ 'ਚ ਜਿਹੜੀ ਆਜ਼ਾਦੀ ਦੀ ਭਾਵਨਾ ਹੈ, ਇਸ ਗੁਲਾਮ ਰਾਜ 'ਚ ਰਹਿੰਦਿਆਂ ਵੀ ਸਾਡੇ ਅੰਦਰ ਜਿਹੜੀ ਆਜ਼ਾਦੀ ਦੀ ਭਾਵਨਾ, ਜਿਹੜੀ ਅਸੀਂ ਮੁਗਲਾਂ ਦੇ ਰਾਜ 'ਚ ਵੀ ਕਾਇਮ ਰੱਖੀ, ਅੰਗਰੇਜ਼ਾਂ ਦੇ ਰਾਜ 'ਚ ਵੀ ਕਾਇਮ ਰੱਖੀ, ਜੇ ਇਹ ਭਾਵਨਾ ਸਾਡੇ ਅੰਦਰ ਜੀਂਦੀ ਹੈ ਤੇ ਫਿਰ ਅਫਜ਼ਲ ਅਹਿਸਾਨ ਰੰਧਾਵਾ ਦੀ ਇੱਕ ਕਵਿਤਾ ਹੈ ਨਾ ਵੀ ਮੇਰਾ ਡੁੱਬਿਆ ਸੂਰਜ ਚੜ੍ਹੇਗਾ, ਓੜਕ ਮੁੱਕੇਗੀ ਰਾਤ। ਦੇਖੋ, ਨਾ ਤੇ ਰਾਤ ਕਦੇ ਸਦੀਵੀ ਰਹਿੰਦੀ ਹੈ, ਨਾ ਗੁਲਾਮੀ ਸਦੀਵੀ ਰਹਿੰਦੀ ਹੈ, ਨਾ ਸੂਰਜ ਸਦਾ ਡੁੱਬਿਆ ਰਹਿ ਸਕਦਾ ਹੈ। ਇਹ ਹਿੰਦੁਸਤਾਨ ਦਾ ਸੂਰਜ ਡੁੱਬੇਗਾ, ਖਾਲਸੇ ਰਾਜ ਦਾ ਸੂਰਜ ਚੜ੍ਹੇਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਰਾਤ ਵੀ ਢਲੇਗੀ ਤੇ ਚਾਨਣ ਵੀ ਹੋਏਗਾ। ਪਰ ਜੇ ਅਸੀਂ ਇਹ ਸੂਰਜ ਚੜ੍ਹਨ ਤੋਂ ਪਹਿਲਾਂ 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 ਹੀ ਆਪਣੇ ਰਾਜ ਕਰਨ ਦੀ ਭਾਵਨਾ ਗਵਾ ਲਈ ਆਪਣੇ ਅੰਦਰੋਂ, ਫਿਰ ਜਿਹੜਾ ਸਾਡੇ ਵਾਸਤੇ ਔਖਾ ਹੋ ਜਾਊਗਾ। ਸੋ ਅਸੀਂ ਨਾਲੇ 15 ਅਗਸਤ ਦਾ ਇੱਕ ਆਪਾਂ ਹੋਰ ਵੀ ਤੱਥ ਜਿਹੜਾ ਵਾ ਉਹ ਵੀ ਵਿਚਾਰਨਾ ਆਪਣੇ ਲਈ ਜ਼ਰੂਰੀ ਹੈ ਵੀ 15 ਅਗਸਤ ਦੇ ਸਾਡੇ ਲਈ ਕੀ ਮਾਇਨੇ ਆ ਤੇ ਬਾਕੀ ਹਿੰਦੁਸਤਾਨ ਦੇ ਲੋਕਾਂ ਲਈ ਇਹਦੇ ਕੀ ਮਾਇਨੇ ਹੋ ਸਕਦੇ ਆ।
ਜਦੋਂ 15 ਅਗਸਤ ਨੂੰ ਸੋ ਕਾਲਡ ਆਜ਼ਾਦ ਹੋਇਆ ਭਾਰਤ, ਵੰਡ ਹੋਈ ਹੈ, ਜਿਹੜਾ ਸਾਡੇ ਜਿਹਨੂੰ ਉਜਾੜਾ ਕਿਹਾ ਜਾਂਦਾ, ਆਮ ਬਜ਼ੁਰਗਾਂ ਨਾਲ ਗੱਲਬਾਤ ਕਰੋਗੇ ਤਾਂ ਉਹ ਕਹਿੰਦੇ ਉਜਾੜਾ ਹੈ। ਉਸ ਦਿਨ ਸਾਡੇ ਧਾਰਮਿਕ ਸਥਾਨ ਸਾਡੇ ਤੋਂ ਵਿਛੜੇ, ਲੱਖਾਂ ਧੀਆਂ ਭੈਣਾਂ ਦੀ ਬੇਪਤੀ ਹੋਈ, ਲੱਖਾਂ ਸਾਡੇ ਜਿਹੜੇ ਲੋਕ ਸੀ ਉਹ ਕਤਲ ਹੋ ਗਏ ਮਿਲੀਅਨਸ ਦੇ ਵਿੱਚ, ਐਡਾ ਵੱਡਾ ਜੈਨੋਸਾਈਡ ਸੀ ਉਹ। ਉਹ ਤੋਂ ਬਾਅਦ ਸਾਡੀ ਡਿਸਪਲੇਸਮੈਂਟ ਆ, ਏਡੀ ਵੱਡੀ ਡਿਸਪਲੇਸਮੈਂਟ, ਮਾਸ ਡਿਸਪਲੇਸਮੈਂਟ ਜਿਹੜੀ ਸੀ ਹਿਸਟਰੀ 'ਚ ਕਿਤੇ ਨਹੀਂ ਹੋਈ ਵੀ ਜਿੱਥੇ ਲੋਕਾਂ ਨੂੰ ਆਪਣੇ ਜਿੱਥੇ ਉਹ ਰਹਿ ਰਹੇ ਸੀ ਉਹ ਘਰ ਬਾਰ ਛੱਡ ਕੇ, ਸਦੀਆਂ ਤੋਂ ਜਿਹੜੇ ਰਹਿ ਰਹੇ ਸੀ ਪਰਿਵਾਰਾਂ ਦੇ ਪਰਿਵਾਰ, ਪਿੰਡਾਂ ਦੇ ਪਿੰਡ, ਉਹ ਛੱਡ ਕੇ ਦੂਜੀਆਂ ਜਗ੍ਹਾ ਤੇ ਜਾਣਾ ਪਿਆ, ਜ਼ਮੀਨਾਂ ਗਵਾ ਕੇ ਦੂਜੀ ਜਗ੍ਹਾ ਤੇ ਜਾਣਾ ਪਿਆ। ਸੋ ਸਾਡੇ ਲਈ ਇਹਨੂੰ ਸੈਲੀਬ੍ਰੇਟ ਕਰਨਾ ਬਣਦਾ ਨਹੀਂ। ਹੁਣ ਕਈ ਬੰਦੇ ਇਹ ਵੀ ਕਹਿਣਗੇ ਵੀ ਜੀ ਇਹ ਸੈਲੀਬ੍ਰੇਟ ਨਹੀਂ ਕਰਨਾ, ਫਿਰ ਉਦਣ ਨਿਸ਼ਾਨ ਸਾਹਿਬ ਕਿਉਂ ਚੜਾਉਣਾ? ਨਿਸ਼ਾਨ ਸਾਹਿਬ ਸਾਡੀ ਫਤਿਹ ਦਾ ਵੀ ਪ੍ਰਤੀਕ ਹੈ ਤੇ ਸਾਡੀ ਜੁਝਾਰੂ ਬਿਰਤੀ ਦਾ ਵੀ ਪ੍ਰਤੀਕ ਹੈ। ਜਿਵੇਂ ਵੱਡਾ ਘੱਲੂਘਾਰਾ ਹੋਇਆ ਜਦੋਂ ਅਬਦਾਲੀ ਨੇ ਇੱਕੇ ਦਿਨ 'ਚ ਅੱਧੀ ਕੌਮ ਨੂੰ ਖਤਮ ਕਰ ਦਿੱਤਾ, ਅੱਧੀ ਕੌਮ ਸ਼ਹੀਦ ਹੋ ਜਾਂਦੀ ਹੈ ਤੇ ਸ਼ਾਮ ਨੂੰ ਜਦੋਂ ਨਿਸ਼ਾਨ ਸਾਹਿਬ ਦੇ ਹੇਠ ਅਰਦਾਸ ਹੁੰਦੀ ਹੈ, ਉਸ ਅਰਦਾਸ ਦੇ ਵਿੱਚ ਸਿੱਖ ਮਹਾਰਾਜ ਦਾ ਸ਼ੁਕਰਾਨਾ ਕਰਦੇ ਨੇ, ਜਿੱਦਣ ਸਾਡਾ ਇੰਨਾ ਨੁਕਸਾਨ ਹੋਇਆ ਵੀ ਸਾਡਾ ਦਿਨ ਸੁੱਖਾਂ ਨਾਲ ਬੀਤਿਆ ਤੇ ਸਾਡੇ ਸਿਰ ਤੇ ਹੱਥ ਰੱਖਣਾ। ਇਹੋ ਹੀ ਅਰਦਾਸ ਅਸੀਂ 15 ਅਗਸਤ ਨੂੰ ਵੀ ਕਰਨੀ ਹੈ ਵੀ ਜੋ ਕੁਝ ਹੋਇਆ ਮਾਲਕ ਦੀ ਰਜ਼ਾ 'ਚ ਹੋਇਆ, ਪਰ ਇਹਦਾ ਮਤਲਬ ਇਹ ਨਹੀਂ ਵੀ ਸਿੱਖਾਂ ਨੇ ਅਬਦਾਲੀ ਨੂੰ ਮਾਫ ਕਰ ਦਿੱਤਾ। ਵੱਡੇ ਘੱਲੂਘਾਰੇ ਤੋਂ 9 ਮਹੀਨੇ ਬਾਅਦ ਸਿੱਖਾਂ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੇ ਲਾਗੇ ਲਾਹੌਰ ਦੀ ਜਿਹੜੀ ਲੜਾਈ ਸੀ ਉਹ 'ਚ ਅਬਦਾਲੀ ਨੂੰ ਹਰਾਇਆ ਤੇ ਅਬਦਾਲੀ ਉਹ ਤੋਂ ਬਾਅਦ 'ਚ ਕਦੇ ਵੀ ਪੰਜਾਬ 'ਚ ਨਹੀਂ ਵੜ ਸਕਿਆ। ਸੋ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਜਿਹੜੇ ਬੰਦੇ ਬਹੁਤ ਜ਼ਿਆਦਾ ਨੈਸ਼ਨਲਿਜ਼ਮ 'ਚ ਗਰਸੇ ਗਏ ਆ, ਜਿਨ੍ਹਾਂ ਦੇ ਬਚਪਨ ਬਹੁਤੇ ਬੰਦੇ ਤੁਸੀਂ ਵੇਖੋਗੇ ਜਿਹੜੇ ਸਕੂਲਾਂ 'ਚ, ਆਰਮੀ ਸਕੂਲਾਂ 'ਚ ਪੜ੍ਹੇ ਹੁੰਦੇ, ਉਹਨਾਂ ਦੇ ਵਾਸਤੇ ਇਹ ਬੜਾ ਹੁੰਦਾ ਵੀ ਦੇਖੋ ਜੀ ਆਰਮੀ ਜਿਹੜੀ ਆ ਅਸੀਂ ਤਾਂ ਕਰਦੇ ਹਾਂ, ਪੋਲੀਟੀਕਲ ਸਿਸਟਮ ਮਾੜਾ ਹੋ ਸਕਦਾ। ਦੇਖੋ ਪੋਲੀਟੀਕਲ ਸਿਸਟਮ ਕਿੰਨਾ ਵੀ ਮਾੜਾ ਹੋਵੇ ਉਹ ਸਿਰਫ ਮਾਈਨੋਰਿਟੀ ਦੇ ਖਿਲਾਫ ਹੀ ਜਾਂਦਾ ਹੈ। ਸੋ ਜੇ ਇਹ ਸਿਸਟਮ ਗੰਦਾ ਹੈ ਤੇ ਇਹ ਅਸੀਂ ਠੇਕਾ ਥੋੜ੍ਹੀ ਲਿਆ ਵੀ ਇਹ ਗੰਦੇ ਸਿਸਟਮ ਦੇ ਵਿੱਚ ਅਸੀਂ ਆਪਣੀਆਂ ਧੀਆਂ ਭੈਣਾਂ ਦੀ ਬੇਪਤੀ ਕਰਵਾਈ ਜਾਈਏ। ਸਾਨੂੰ ਅੱਜ ਵੀ ਇਹ ਚੇਤਾ ਰੱਖਣਾ ਚਾਹੀਦਾ ਹੈ ਵੀ ਇਹ ਸਿਸਟਮ ਸਿੱਖਾਂ ਦੀਆਂ ਜਿਹੜੀਆਂ ਲਾਸ਼ਾਂ ਦੇ ਢੇਰ ਦੇ ਉੱਤੇ ਖੜਾ ਕੀਤਾ ਗਿਆ ਤੇ ਅਸੀਂ ਤੇ ਇਹਨੂੰ ਅਪਰੂਵ ਵੀ ਨਹੀਂ ਕੀਤਾ। ਕਿਸੇ ਸਿੱਖ ਨੁਮਾਇੰਦੇ ਨੇ ਭਾਰਤ ਦੀ ਆਜ਼ਾਦੀ ਨੂੰ ਅਪਰੂਵ ਨਹੀਂ ਕੀਤਾ, ਉਹਨਾਂ ਨੇ ਕਨਸਟੀਟਿਊਸ਼ਨ ਤੇ ਸਾਈਨ ਨਹੀਂ ਕੀਤੇ। ਸੋ ਸਾਡੇ ਦੇ ਉੱਤੇ ਇਹ ਸਿਸਟਮ ਥੋਪਣਾ ਵੈਸੇ ਹੀ ਜਿਹੜਾ ਵਾ ਨਿਆਂ ਨਹੀਂ ਹੈਗਾ। ਅਸੀਂ ਬਹੁਤ ਲੜਾਈ ਲੜੀ ਵੀ ਸ਼ਾਇਦ ਕੋਈ ਹਿੰਦੁਸਤਾਨ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਸਾਨੂੰ ਕੋਈ ਸਪੇਸ ਮਿਲੇ ਜਿੱਥੇ ਅਸੀਂ ਆਪਣੀ ਡਾਇਵਰਸਿਟੀ ਨੂੰ ਮਾਣ ਸਕੀਏ, ਆਜ਼ਾਦੀ ਨੂੰ ਮਾਣ ਸਕੀਏ। ਉਹਦੇ ਲਈ ਅਸੀਂ punjabi ਸੂਬੇ ਦਾ ਮੋਰਚਾ ਲੜਿਆ, ਜਿਹੜਾ ਸਾਨੂੰ ਮਤਲਬ ਸਾਡੇ ਇਲਾਕੇ ਹੋਰ ਵੰਡੇ ਗਏ। ਉਹ ਤੋਂ ਬਾਅਦ 'ਚ ਅਸੀਂ ਬੋਲੀ ਦਾ ਸੰਘਰਸ਼ ਲੜਿਆ, ਫਿਰ ਅਸੀਂ ਪੰਜਾਬ ਦੇ ਪਾਣੀਆਂ ਦੀ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਦੁਬਾਰਾ ਸ਼ੁਰੂ ਕੀਤੀ, 78 ਦਾ ਸਾਕਾ ਹੋਇਆ, ਫਿਰ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ।
ਹੁਣ ਉਹ ਤੋਂ ਬਾਅਦ 'ਚ ਸਾਡਾ ਕੋਈ ਮੋਰਲ ਰਿਸਪੌਂਸਿਬਿਲਿਟੀ ਸਾਡੀ ਨਹੀਂ ਰਹਿੰਦੀ ਵੀ ਅਸੀਂ ਹਿੰਦੁਸਤਾਨ ਦੇ ਕਿਸੇ ਸਿਸਟਮ ਨੂੰ ਸੁਧਾਰਨ ਲਈ ਕੋਈ ਵੀ ਯਤਨ ਕਰੀਏ। ਇਹ ਸਿਸਟਮ ਵਿਗੜਦਾ ਵਿਗੜ ਜੇ, ਵਿਗੜ ਕੇ ਖਤਮ ਹੋ ਜਾਵੇ, ਸਾਡੇ ਲਈ ਬੈਟਰ ਹੈ, ਕਿਉਂਕਿ ਸਾਡੇ ਜੇ ਸੁਧਰਦਾ ਵੀ ਹੈ ਸਿਸਟਮ ਇੱਥੇ ਤੇ ਸਾਡੇ ਹਾਲਾਤ ਨਹੀਂ ਸੁਧਰਨਗੇ। ਕਈ ਬੰਦੇ ਕਹਿਣਗੇ ਵੀ ਨੌਕਰੀਆਂ ਦੀ ਗੱਲ ਕਰੋ, ਫਲਾਣਿਆਂ ਦੀ ਗੱਲ ਕਰੋ, ਫਾਈਨੈਂਸ਼ੀਅਲੀ ਪ੍ਰੋਬਲਮਸ ਨੇ ਲੋਕਾਂ ਨੂੰ। ਤੁਸੀਂ ਇਹ ਚੇਤਾ ਰੱਖੋ ਵੀ ਜਿਹੜੇ ਦਿੱਲੀ ਦੇ ਸਿੱਖ ਸਨ, ਉਹ ਫਾਈਨੈਂਸ਼ੀਅਲੀ ਸਾਰਿਆਂ ਨਾਲੋਂ ਜ਼ਿਆਦਾ ਤਗੜੇ ਸੀ। ਦਿੱਲੀ ਦੇ ਵਿੱਚ ਰਹਿੰਦੀਆਂ ਬਾਕੀ ਧਿਰਾਂ ਦੇ ਨਾਲੋਂ ਦਿੱਲੀ ਦੇ ਸਿੱਖ ਸਭ ਨੂੰ ਵੱਧ ਅਮੀਰ ਸੀ, ਸਭ ਨੂੰ ਵੱਧ ਵੈਲਦੀ ਸੀ। ਪਰ ਉਹਨਾਂ ਦਾ ਜਿਸ ਤਰੀਕੇ ਨਾਲ ਹਸ਼ਰ ਹੋਇਆ ਤਾਂ ਰੇਹੜੀ ਲਾਉਣ ਵਾਲੇ ਬੰਦਿਆਂ ਤੱਕ ਨੇ ਦਿੱਲੀ ਦੇ ਸਿੱਖਾਂ ਦੇ ਨਾਲ ਕਤਲੇਆਮ ਕੀਤਾ ਸਾਡੇ ਨਾਲ। ਇਹਦਾ ਅਰਥ ਕੀ ਹੈ ਵੀ ਗੁਲਾਮ ਜਿਹੜਾ ਹੈ ਉਹ ਰੇਹੜੀ ਵੀ ਲਾਉਂਦਾ ਹੋਵੇ ਤੇ ਉਹਦੇ ਕੋਲ ਵੱਧ ਪਾਵਰ ਹੈ, ਪੋਲੀਟੀਕਲ ਪਾਵਰ ਵੀ ਹੈ, ਜਿਹੜੀ ਆਪਣੀ ਨਿਜ਼ਾਮ ਦੀ ਪਾਵਰ ਹੈ, ਜਿਹਨੂੰ ਆਪਾਂ ਮਤਲਬ ਕਾਨੂੰਨੀ ਤਾਕਤ ਕਹਿੰਦੇ ਹਾਂ, ਉਹ ਵੀ ਹੈਗੀ ਹੈ, ਹਨਾ। ਉਹਦੇ ਲਈ ਸਿਸਟਮ ਇੱਕ ਉਹਦੇ ਲਈ ਬਣਿਆ ਹੈ ਸਿਸਟਮ। ਸੋ ਆਪਾਂ ਬਸ਼ਰਤੇ ਵੀ ਇਹਨਾਂ ਗੱਲਾਂ ਦੇ ਵਿੱਚ ਉਲਝੀਏ ਵੀ ਸਾਨੂੰ ਇਹ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਵੀ ਸਾਨੂੰ ਇਹ ਤਿਰੰਗੇ ਦਾ ਵਿਰੋਧ ਕਰ ਸਕਦੇ ਹੋ ਜੀ ਸਦਕੇ ਕਰੋ, ਨਹੀਂ ਕਰ ਸਕਦੇ ਤੇ ਘੱਟੋ ਘੱਟ ਜਿਹੜੀ ਇਹ ਦੇਸ਼ ਭਗਤੀ ਵਾਲੀ ਭਾਵਨਾ, ਅੱਜ ਤੁਹਾਡੇ ਘਰ 'ਚ ਇੱਕ ਛੋਟੀ ਪੀੜ੍ਹੀ ਹੈ, ਤੁਹਾਡੇ ਘਰ ਦੇ ਵਿੱਚ ਇੱਕ ਬੱਚੇ ਨੇ ਜਿਹੜੇ ਆਪਣਾ ਕੀ ਨਾਂ ਲਈਦਾ ਵਾ, ਜਿਨ੍ਹਾਂ ਨੇ ਗਾਂਹ ਵੱਡੇ ਹੋਣਾ। ਸਾਡੇ ਮਾਂ ਪਿਓ ਜਿੱਥੇ ਲੈਕ ਕੀਤਾ ਉਹਨਾਂ ਨੇ, ਉਹਨਾਂ ਦੀ ਇੱਕ ਲਿਮੀਟੇਸ਼ਨ ਸੀ, ਉਹ ਬੜੇ ਤਗੜੇ ਜਿਹੜਾ ਫਿਜ਼ੀਕਲ ਜੈਨੋਸਾਈਡ ਚੋਂ ਲੰਘ ਕੇ ਆਏ ਸੀ, ਉਹਨਾਂ ਦੇ ਕੋਲ ਇੰਨੀ ਸ਼ਮਤਾ ਨਹੀਂ ਸੀ ਬਚੀ ਵੀ ਉਹ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਾ ਸਕਦੇ। ਪਰ ਸਾਨੂੰ ਅੱਜ ਇੰਨੀ ਅਵੇਅਰਨੈਸ ਹੈ ਵੀ ਅਸੀਂ ਜਿਹੜੇ ਆਪਣੇ ਬੱਚੇ ਆ ਗਾਂਹ, ਜਿਹੜੇ 2, 4, 5, 10 ਸਾਲ ਦੀ ਉਮਰ ਦੇ ਬੱਚੇ ਆ, ਉਹਨਾਂ ਨੂੰ ਇਸ ਟੀਵੀ ਦੇ ਨੈਸ਼ਨਲਿਜ਼ਮ ਤੋਂ ਬਚਾ ਲਈਏ, ਉਹਨਾਂ ਨੂੰ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਰੱਖੀਏ। ਉਹਨਾਂ ਦੇ ਸਕੂਲਾਂ ਦੇ ਵਿੱਚ ਅਸੀਂ ਵੇਖੀਏ ਵੀ ਇਹਨਾਂ ਦੇ ਸਕੂਲਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਇਹ ਤਾਂ ਨਹੀਂ ਕਿਤੇ ਵੀ ਸਾਡੇ ਖਿਲਾਫ। ਦੇਖੋ, ਜੇ ਤੁਸੀਂ ਹਿੰਦੁਸਤਾਨੀ ਬਣੋਗੇ, ਲਾਜ਼ਮੀ ਜਿਹੀ ਗੱਲ, ਤੁਸੀਂ ਪੰਜਾਬ ਵਿਰੋਧੀ ਵੀ ਬਣੋਗੇ ਨਾਲ ਦੀ ਨਾਲ। ਇੱਦਾਂ ਨਹੀਂ ਹੋ ਸਕਦਾ ਵੀ ਤੁਸੀਂ ਹਿੰਦੁਸਤਾਨ ਨੂੰ ਵੀ ਪਿਆਰ ਕਰਦੇ ਜੋ ਤੇ ਪੰਜਾਬ ਨੂੰ ਵੀ ਕਰਦੇ ਜੋ, ਇਹ ਕੰਟਰਾਡਿਕਟਰੀ ਗੱਲ ਹੈ। ਹਿੰਦੁਸਤਾਨ ਦੀ ਜਿਹੜੀ ਹੋਂਦ ਹੈ ਉਹ ਪੰਜਾਬ ਦੀ ਮੜ੍ਹੀ ਤੇ ਖੜ੍ਹੀ ਹੈ। ਪੰਜਾਬ ਜੇ ਆਬਾਦ ਹੁੰਦਾ ਤੇ ਹਿੰਦੁਸਤਾਨ ਆਬਾਦ ਨਹੀਂ ਰਹਿੰਦਾ। ਸੋ ਇਹ ਗੱਲਾਂ ਤੇ ਭੁੱਲ ਜਾਓ ਨਾ ਵੀ ਤੁਸੀਂ ਦੋਵਾਂ ਧਿਰਾਂ ਦੇ ਨਾਲ ਜੋ ਜੀ ਤੁਸੀਂ, ਕਈ ਬੰਦੇ ਕਹਿੰਦੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਣ ਦਾ ਅਰਥ ਵੀ ਇਹ ਨਹੀਂ ਹੁੰਦਾ ਵੀ ਤੁਸੀਂ ਆਪਣੀ ਕਬਰ ਪੁੱਟ ਕੇ ਤੇ ਉਹ ਮਿੱਟੀ ਲੋਕਾਂ ਦੇ ਘਰ ਬਣਾਉਣ ਨੂੰ ਦੇ ਦਿਓ। ਪਹਿਲਾਂ ਜਿਹੜਾ ਵਾ ਉਹ ਆਪਣਾ ਘਰ ਸਵਾਰਨਾ ਚਾਹੀਦਾ। ਜਿਹੜੇ ਬੰਦੇ ਆਪ ਗੁਲਾਮ ਹੋਣ, ਜਿਹੜੀਆਂ ਕੌਮਾਂ ਗੁਲਾਮ ਹੋਣ, ਉਹਨਾਂ ਨੂੰ ਘੱਟੋ ਘੱਟ ਇਹੋ ਜਿਹੀਆਂ ਨੌਨਸੈਂਸ ਗੱਲਾਂ ਤੋਂ ਉੱਪਰ ਉੱਠਣਾ ਚਾਹੀਦਾ ਵੀ ਅਸੀਂ ਤੇ ਦੇਖੋ ਜੀ ਕਿਸੇ ਦੇ ਵਿਰੋਧ 'ਚ ਨਹੀਂ ਹੁੰਦੇ, ਅਸੀਂ ਕਿਸੇ ਦਾ ਵਿਰੋਧ ਕਰਦੇ ਨਹੀਂ, ਜਾਂ ਸਾਨੂੰ ਤੇ ਗੁਰੂ ਸਾਹਿਬ ਨੇ ਵਿਰੋਧ ਕਰ, ਗੁਰੂ ਸਾਹਿਬ ਨੇ ਵਿਰੋਧ ਕਰਨਾ ਵੀ ਸਿਖਾਇਆ, ਗੁਰੂ ਸਾਹਿਬ ਨੇ ਜੰਗ ਲੜਨੀ ਵੀ ਸਿਖਾਈ ਹੈ, ਗੁਰੂ ਸਾਹਿਬ ਨੇ ਯੁੱਧ ਲੜਨਾ ਵੀ ਸਿਖਾਇਆ, ਗੁਰੂ ਸਾਹਿਬ ਨੇ ਸਾਨੂੰ ਸਾਰਾ ਕੁਝ ਸਿਖਾਇਆ। ਪਰ ਸਾਡੀ ਪ੍ਰੋਬਲਮ ਇਹ ਆ ਵੀ ਅਸੀਂ ਪਿਕ ਐਂਡ ਚੂਜ਼ ਕਰਦੇ ਹਾਂ, ਜਿਹੜੀ ਚੀਜ਼ ਸਾਨੂੰ ਸੂਟ ਕਰਦੀ ਹੈ ਅਸੀਂ ਉਹਨੂੰ ਯੂਜ਼ ਕਰਕੇ ਤੇ ਆਪਣੀ ਕਰੰਟ ਪੋਜੀਸ਼ਨ ਨੂੰ ਜਸਟੀਫਾਈ ਕਰਦੇ ਹਾਂ, ਸੰਘਰਸ਼ ਤੋਂ ਅਸੀਂ ਭੱਜਦੇ ਹਾਂ, ਹਨਾ। ਸੋ ਜਿਹੜਾ 15 ਅਗਸਤ ਹੈ, ਇਸ ਦਿਨ ਅਸੀਂ ਐਕਟਿਵਲੀ ਕੋਸ਼ਿਸ਼ ਕਰਨੀ ਹੈ ਵੀ ਨਿਸ਼ਾਨ ਸਾਹਿਬ ਜਿਹੜੇ ਆ ਉਹਨਾਂ ਨੂੰ ਚੜ੍ਹਾਈਏ। ਇੱਕ ਘਰ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਰੱਖਣਾ ਕੋਈ ਬਹੁਤ ਵੱਡਾ ਮੇਰੇ ਖਿਆਲ ਨਾਲ ਕੋਈ ਕੰਮ ਨਹੀਂ ਹੈਗਾ। ਸਤਿਕਾਰ ਸਹਿਤ ਜਦੋਂ ਵੀ ਕੋਈ ਸਿੱਖ ਦਿਹਾੜਾ ਆਉਂਦਾ, ਉਹ ਨਿਸ਼ਾਨ ਸਾਹਿਬ ਨੂੰ ਚੜ੍ਹਾਉਣਾ, ਆਪਣੇ ਬੱਚਿਆਂ ਨੂੰ ਇਹ ਦੱਸਣਾ ਕਿ ਬੇਸ਼ੱਕ ਅੱਜ ਸਾਡੇ ਕੋਲ ਉਸ ਤਰ੍ਹਾਂ ਦੀ ਆਜ਼ਾਦੀ ਨਹੀਂ ਹੈਗੀ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਪਰ ਇਹ ਨਿਸ਼ਾਨ ਪ੍ਰਤੀਕ ਹੈ ਵੀ ਅਸੀਂ ਰਾਜ ਕੀਤਾ ਤੇ ਅਸੀਂ ਰਾਜ ਕਰਾਂਗੇ। ਜਿਹੜਾ ਇਹ ਜੇ ਨਿਸ਼ਾਨ ਹੀ ਕੋਈ ਨਾ ਰਿਹਾ, ਤੁਸੀਂ ਨਿਸ਼ਾਨੀਆਂ ਹੀ ਗਵਾ ਦਿੱਤੀਆਂ ਆਪਣੀਆਂ, ਤੇ ਫਿਰ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਤੁਹਾਡੇ ਬੱਚਿਆਂ ਨੇ, ਜਿਵੇਂ ਅਸੀਂ ਅੱਜ ਉਲਝਣ 'ਚ ਹਾਂ, ਸਾਡੇ ਬੱਚਿਆਂ ਨੂੰ ਹੋ ਸਕਦਾ ਇਹ ਲੱਗਣ ਹੀ ਲੱਗ ਪਵੇ ਵੀ ਸਿੱਖ ਹੋਣ ਦਾ ਵੀ ਕੋਈ ਫਾਇਦਾ ਨਹੀਂ। ਇਹ ਵੀ ਜਿਤਾ ਸਕਦੀ ਹੈ ਨਾ ਹਕੂਮਤ, ਕਿਉਂਕਿ ਹਕੂਮਤ ਕੋਲ ਟੂਲ ਹੈ। ਉਹ ਬੱਚੇ ਜਿਸ ਏਜ ਦੇ ਵਿੱਚ ਉਹਨਾਂ ਨੇ ਪੜ੍ਹਨਾ ਲਿਖਣਾ, ਜਿਸ ਏਜ 'ਚ ਉਹਨਾਂ ਸਿੱਖੀ ਨਾਲ ਜੁੜਨਾ, ਉਸ ਉਮਰ ਦੇ ਵਿੱਚ ਉਹਨਾਂ ਨੂੰ ਮੈਨੀਪੂਲੇਟ ਕਰਕੇ ਸਾਈਕੋਲੋਜੀਕਲੀ ਉਹਨਾਂ ਨੂੰ ਪਰਮਾਨੈਂਟਲੀ ਡਿਸੇਬਲ ਕੀਤਾ ਜਾਂਦਾ ਹੈ। ਡਿਸੇਬਿਲਿਟੀ ਤੋਂ ਭਾਵ ਹੈ ਵੀ ਜਦੋਂ ਤੁਸੀਂ ਸਵੈ ਨਫ਼ਰਤੀ ਹੋ ਜਾਓ, ਸੈਲਫ ਹੇਟ ਕਰਨ ਲੱਗ ਪਓ ਆਪਣੀਆਂ ਨਿਸ਼ਾਨੀਆਂ ਨੂੰ, ਆਪਣੇ ਪਹਿਰਾਵੇ ਨੂੰ, ਬਾਣੇ ਨੂੰ, ਉਦੋਂ ਤੁਸੀਂ ਪਰਮਾਨੈਂਟ ਜਿਹੜੀ ਮੈਂਟਲ ਡਿਸੇਬਿਲਿਟੀ ਇਹਨੂੰ ਗਿਣਿਆ ਜਾਣਾ ਚਾਹੀਦਾ ਵੀ ਜਿਹੜੀ ਵੀ ਕੌਮ ਆਪਣੇ ਵਜੂਦ ਤੋਂ ਭੱਜਦੀ ਹੈ, ਉਹ ਮੈਂਟਲੀ ਡਿਸੇਬਲ ਹੋ ਜਾਂਦੀ ਹੈ। ਸੋ ਪੀੜ੍ਹੀਆਂ ਨੂੰ ਬਚਾਉਣ ਦਾ ਇਹੋ ਤਰੀਕਾ ਹੁੰਦਾ ਵੀ ਜਿਹੜੀ ਅਰਲੀ ਏਜਸ ਆ ਉਹਨਾਂ ਦੇ ਵਿੱਚ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਐਕਸਪੋਜ਼ਰ ਤੋਂ ਬਚਾਇਆ ਜਾ ਸਕੇ। ਇਹ ਨਸ਼ੇ ਤੋਂ ਵੀ ਭੈੜੀ ਲੱਤ ਹੈ ਜਿਹੜੀ ਵੀ ਆਪਣੀ ਗੁਲਾਮੀ ਨੂੰ ਜਸਟੀਫਾਈ ਕਰੀ ਜਾਣਾ, ਆਪਣੀ ਕਰੰਟ ਪੋਜੀਸ਼ਨ ਨੂੰ ਜਸਟੀਫਾਈ ਕਰੀ ਜਾਣਾ, ਆਪਣੀਆਂ ਚੀਜ਼ਾਂ ਦਾ ਇਹ ਕਹੀ ਜਾਣਾ ਵੀ ਦੇਖੋ ਜੀ ਸਾਡੇ ਹੱਥ ਵੱਸ ਕੁਛ ਨਹੀਂ ਗਾ, ਇਹਨਾਂ ਗੱਲਾਂ ਦੇ ਮਾਇਨੇ ਕੀ ਹੈ। ਹਰ ਗੱਲ ਦਾ ਮਾਇਨਾ ਹੈ ਜਦੋਂ ਤੁਸੀਂ ਗੁਲਾਮ ਹੋ। ਜਦੋਂ ਅਮਰੀਕਾ ਨੇ ਆਜ਼ਾਦੀ ਲਈ ਹੈ ਗੋਰਿਆਂ ਦੇ ਕੋਲੋਂ, ਬ੍ਰਿਟਿਸ਼ ਅਮਰੀਕਾ ਨੇ ਕਲੋਨੀ ਤੋਂ ਗੋਰਿਆਂ ਨੇ ਗੋਰਿਆਂ ਨਾਲ ਲੜ ਕੇ ਤੇ ਉੱਥੋਂ ਉਹਨਾਂ ਨੂੰ ਭਜਾਇਆ ਇੰਗਲੈਂਡ ਨੂੰ, ਉਹਨਾਂ ਨੇ ਸਾਰਾ ਕੁਝ ਪੁੱਠਾ ਕਰ ਦਿੱਤਾ। ਉਹਨਾਂ ਨੇ ਸਟੀਅਰਿੰਗ ਲੈਫਟ ਸਾਈਡ ਤੇ ਲੈਤਾ ਕਾਰਾਂ ਦਾ, ਉਹਨਾਂ ਨੇ ਸਵਿਚ ਤਾਂਹ ਨੂੰ ਉਹਨਾਂ ਦੇ ਔਨ ਹੁੰਦੇ ਆ ਇੰਗਲੈਂਡ 'ਚ, ਜਾਂ ਜਿਹੜੀਆਂ ਇੰਗਲੈਂਡ ਦੀਆਂ ਕਲੋਨੀਆਂ ਸੀ ਉੱਥੇ ਠਾਹ ਨੂੰ ਚੱਲਦਾ ਸਾਰਾ ਸਿਸਟਮ ਹੈ ਨਾ, ਰਾਈਟ ਹੈਂਡ ਸਟੀਅਰਿੰਗ ਸਾਰਾ ਕੁਝ। ਸੋ ਉਹਨਾਂ ਨੇ ਅਸਲ 'ਚ ਇਹ ਕਿਹਾ ਵੀ ਜਿਹੜੀ ਆਜ਼ਾਦੀ ਹੈ ਨਾ, ਆਜ਼ਾਦੀ ਤੇ ਆਜ਼ਾਦੀ ਗੁਲਾਮੀ ਦੀ ਨਿਸ਼ਾਨੀ ਨਹੀਂ ਰੱਖਣੀ ਕੋਈ। ਜੋ ਕੰਮ ਤੁਹਾਡਾ ਓਪਰੈਸਰ ਕਰਦਾ ਰਿਹਾ ਉਹ ਤੁਸੀਂ ਨਹੀਂ ਕਰਨਾ ਜਿਹਨੇ ਤੁਹਾਨੂੰ ਗੁਲਾਮ ਬਣਾਇਆ। ਸੋ ਕਈ ਵਾਰ ਸਾਨੂੰ ਇਹ ਸਮਝ ਨਹੀਂ ਹੁੰਦੀ ਵੀ ਆਜ਼ਾਦੀ ਦੇ ਮਾਇਨੇ ਕੀ ਹੈ ਜਿੰਨਾ ਚਿਰ ਅਸੀਂ ਉਹ ਪ੍ਰਾਪਤ ਨਹੀਂ ਕਰ ਲੈਂਦੇ, ਜਿੰਨਾ ਚਿਰ ਅਸੀਂ ਉਹਦਾ ਇੱਕ ਝਲਕਾਰਾ ਨਹੀਂ ਵੇਖਦੇ। ਅੱਜ ਬਹੁਤ ਥਾਵਾਂ ਤੇ ਖਾਲਿਸਤਾਨ ਦਾ ਸੰਘਰਸ਼ ਚੱਲਦਾ ਹੈ, ਬੜੇ ਰੂਪਾਂ 'ਚ ਚੱਲ ਰਿਹਾ। ਸਾਨੂੰ ਹਰ ਇੱਕ ਦਾ ਸਤਿਕਾਰ ਕਰਨਾ ਚਾਹੀਦਾ। ਸਾਨੂੰ ਇਹ ਸਮਝਣਾ ਚਾਹੀਦਾ ਹੈ ਵੀ ਜਿਹੜੀ ਰਾਤ ਹੈ, ਇਹ ਹਨੇਰੀ ਕਾਲੀ ਬੋਲੀ ਰਾਤ ਹੈ, ਇਹਦੇ 'ਚ ਜਿਹੜੇ ਰੌਸ਼ਨ ਦੀਵੇ ਬਣ ਕੇ ਜਾਂ ਜੁਗਨੂ ਬਣ ਕੇ ਜਿਹੜੇ ਜਗ ਕੇ ਸਾਨੂੰ ਸੇਧ ਦੇ ਰਹੇ ਨੇ, ਵੀ ਸਾਨੂੰ ਇੱਕ ਆਸ ਦੇ ਰਹੇ ਨੇ। ਇਹ ਤੁਸੀਂ ਇੱਕ ਕਹਾਣੀ ਸੁਣੀ ਹੋਣੀ ਹੈ ਵੀ ਜਦੋਂ ਅਕਬਰ ਨੇ ਕਿਸੇ ਨੂੰ ਕਿਹਾ ਵੀ ਠੰਡੀ ਨਦੀ 'ਚ ਖੜਨ ਦੀ ਗੱਲ ਸੀ ਤੇ ਉਹ ਦੂਰ ਇੱਕ ਦੀਵਾ ਜਗਦਾ ਸੀ ਤੇ ਉਹਨੇ ਕਿਹਾ ਵੀ ਤੂੰ ਇੰਨੀ ਠੰਡ 'ਚ ਕਿੱਦਾਂ? ਉਹ ਕਹਿੰਦਾ ਮੈਨੂੰ ਦੀਵੇ ਦੀ ਰੋਸ਼ਨੀ ਤੋਂ ਨਿੱਘ ਮਿਲਦਾ ਰਿਹਾ। ਹਾਲਾਂਕਿ ਉਹ ਪੋਸੀਬਲ ਨਹੀਂ ਸੀ, ਪਰ ਇੱਕ ਆਸ ਹੁੰਦੀ ਹੈ। ਸੋ ਜਿਹੜੀ ਆਸ ਹੈ ਉਹਦੇ ਨਾਲ ਹੀ ਸਾਰਾ ਕੁਝ ਟਿਕਿਆ। ਪਰ ਜੇ ਤੁਸੀਂ ਆਸ ਛੱਡ ਦਿਓ ਤੇ ਇਹ ਕਹਿਣਾ ਸ਼ੁਰੂ